ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਗਰਮੀਆਂ ਦੇ ਤੋਹਫੇ ਹੀ ਆ। ਤੋਹਫੇ ਤਾਂ ਕਹਦਾ ਕਿਉਂਕਿ ਚਾਰਾਂ ਦਾ ਦੁੱਧ ਮੱਝਾਂ ਵਰਗਾ ਹੋਣਾ, ਤੇ ਜੇ ਮੱਝ ਲੈਨੇ ਆ ਦਰਮਿਆਨੇ ਬੰਦੇ ਦੀ ਤਾਂ ਮੱਝ ਰੇਂਜ ਤੋਂ ਬਾਹਰ ਆ, ਕਿਉਂਕਿ ਲੱਖ ਰੁਪਏ ਦੀ ਘੱਟੋ ਘੱਟ ਮੱਝ ਆਉਂਦੀ ਆਸੇ ਪਾਸੇ, ਤੇ ਮਾੜੇ ਬੰਦੇ ਦੀ ਤਾਂ ਜਮਾਂ ਹੀ ਬਾਹਰ ਆ। ਤੇ ਮੱਝਾਂ ਵਰਗਾ ਦੁੱਧ ਆਉਣਾ, ਮੱਝ ਦੇ ਮੁਕਾਬਲੇ ਮੁੱਲ ਇਹਨਾਂ ਦੇ ਅੱਧੇ ਹੋਣੇ, ਫੰਡਰ ਮੱਝਾਂ ਵਾਲੀ ਮੁੱਲ ਹੋਣੇ ਆ। ਤੇ ਇਨਫੋਰਮੇਸ਼ਨ ਲੈ ਦੇਣਾ, ਸੀਲ ਸਾਊ ਫੁੱਲ ਆ, ਚਾਰੇ ਵੱਡੀਆਂ ਵਹਿੜਾਂ ਫੁੱਲ ਜਾਨ ਵਾਲੀਆਂ, ਦੋ ਲਾਲ ਬਦਾਮੀ ਰੰਗ ਦੀਆਂ, ਦੋ ਕਾਲੇ ਰੰਗ ਦੀਆਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ ਬਾਈ। ਮੋਬਾਈਲ ਨੰਬਰ ਇਕਿਆਸੀ ਨੌਂ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਚਾਰ ਜਾਨਵਰ?
ਹਾਂਜੀ ਬਾਈ, ਆ ਚਾਰ ਆ ਜੀ।
ਇਹ ਤੋਂ ਹੀ ਸ਼ੁਰੂ ਕਰ।
ਬਾਈ ਮਾਲਕਾਂ ਨੇ ਦੂਜੇ ਸੂਏ ਗਿਆ।
ਹੂੰ।
ਇਹ ਆਪਾਂ ਲਿਆਂਦੀ ਆ ਡਰੋਲੀ ਭਾਈ ਤੋਂ ਵਹਿੜ ਬਾਈ, ਕੱਲ ਸ਼ਾਮ ਨੂੰ ਆਪਣੇ ਕੋਲੇ ਵਹਿੜ ਆਈ ਆ।
ਕਿੱਥੋਂ?
ਡਰੋਲੀ ਭਾਈ ਤੋਂ ਬਾਈ। ਪਿਛਲੇ ਸੂਏ ਦਾ ਮਾਲਕ ਨੇ ਬਾਈ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ।
ਹੂੰ।
ਆਪਾਂ ਵੀਹ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾ ਲੈਣ ਵੀ ਵੀਹ ਚੋਣਾ ਕਿ ਅਠਾਰਾਂ ਚੋਣਾ। ਦੁੱਧ ਦੇਣਾ ਸੇਵਾ ਨਾ ਬਾਈ, ਕੋਈ ਦੂਜੇ ਮੰਨ ਲੇ, ਕੋਈ ਤੀਜੇ ਮੰਨ ਲੇ, ਆਪਾਂ ਦੂਜੇ ਸੂਏ ਮੰਨ ਕੇ ਲਈ ਆ ਵਹਿੜ।
ਸਮਾਂ?
ਸਮਾਂ ਬਾਈ ਪੰਜ ਤੋਂ ਛੇ ਦਿਨ ਵਹਿੜ ਲਊਗੀ। ਝੋਲੀ ਝਾਲੀ ਵਿਖਾ ਦੇ ਬਾਈ, ਬਹੁਤ ਚੰਗੀ ਆ ਵਹਿੜ।
ਹੂੰ, ਲੇਵਾ ਲਾਊ ਬਹੁਤ।
ਸਭ ਕੈਮਰੇ ਤੋਂ ਡਰਦੀ ਆ ਵਹਿੜ। ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੈ ਬਾਈ।
ਹੂੰ। ਠੰਡੀ ਸੀਲ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਥਣਾਂ ਦੀ ਫੁੱਲ ਗਾਰੰਟੀ ਆ।
ਭਾਰ ਪਿੱਛੇ ਦੀ ਵੀ ਫੁੱਲ ਗਾਰੰਟੀ ਬਾਈ, ਸਾਰੀਆਂ ਦੀ ਵੀ, ਥਣਾਂ ਦੀ ਵੀ, ਭਾਰ ਪਿੱਛੇ ਦੀ ਵੀ।
ਕੱਢ ਬਾਹਰ ਨੂੰ। ਦੋਸਤੋ, ਚਾਰਾਂ ਵਹਿੜਾਂ ਦੀ ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਹੋਊ। ਤੁਹਾਡੇ ਘਰੇ ਲੱਤ ਵੀ ਮਾਰ ਜਾਂਦਾ ਵਹਿੜ, ਅਗਲਾ ਇੱਥੇ ਬੰਨ ਜੇ, ਜੇ ਕੋਈ ਭਾਰ ਕੱਢ ਜੇ ਜਾਂਦੀ ਜਾਂ ਕਿਸੇ ਦੇ ਥਣ ਚ ਉਨੀ ਇੱਕੀ ਹੋਵੇ, ਗਾਰੰਟੀ ਹੋਊ ਚਾਰਾਂ ਵਹਿੜਾਂ ਦੀ। ਕੱਦ ਵੱਡਾ ਹੀ ਆ, ਵੀਹ ਬਾਈ ਕਿਲੋ ਦੁੱਧ ਬਾਈ ਦੱਸਦਾ ਕਿ ਦਿੱਤਾ ਪਹਿਲੇ ਸੂਏ, ਦੂਜੇ ਸੂੰਦੀ ਆ, ਭਾਵੇਂ ਕੋਈ ਤੀਜਾ ਮੰਨ ਲੇ। ਆਪਾਂ ਨੂੰ ਬਾਈ ਕਹਿੰਦਾ ਅਗਲੇ ਨੇ ਦੂਜਾ ਸੂਆ ਕਹਿ ਕੇ ਦਿੱਤੀ ਆ। ਥੋੜਾ ਜਿਹਾ ਕੈਮਰੇ ਦਾ ਡਰਦੀ ਜੀ ਆ ਕੈਮਰੇ ਤੋਂ।
ਥੋੜਾ ਕੈਮਰੇ ਤੋਂ ਡਰੀ ਜਾਂਦੀ ਆ।
ਕਈ ਜਾਨਵਰ ਬਾਹਰ ਬੂਰ ਨਹੀਂ ਕੱਢੇ ਹੁੰਦੇ, ਕਿਉਂਕਿ ਕਈਆਂ ਦੇ ਇੱਕ ਦੋ ਦੋ ਜਾਨਵਰ ਹੁੰਦੇ, ਉੱਥੇ ਹੀ ਬਾਰਾਂ ਮਹੀਨੇ ਤੀਹ ਦਿਨ ਖੜੇ ਰਹਿੰਦੇ ਆ ਅੰਦਰ ਹੀ। ਇਹ ਤੁਹਾਨੂੰ ਵੀ ਪਤਾ, ਆਮ ਹੀ ਕਈ ਘਰ ਹੈਗੇ ਆ ਜਿਹੜੇ ਬਾਹਰ ਅੰਦਰ ਕੱਢਦੇ ਨਹੀਂ, ਸਵੇਰੇ ਸ਼ਾਮ ਨੂੰ ਇੱਕ ਥਾਂ ਹੀ ਪਸ਼ੂ ਖੜੇ ਰਹਿੰਦੇ, ਉੱਥੇ ਜਾਨਵਰ ਕਰਦਾ। ਆਹ ਲੋ, ਸੀਲ ਫੁੱਲ ਹੈ, ਉਹ ਤਾਂ ਮਾੜਾ ਜਿਹਾ ਡਰਦੀ ਸੀਗੀ। ਆਹ ਤੁਸੀਂ ਵੇਖ ਸਕਦੇ ਆ, ਡਰਦੀ ਤੇ ਮਾਰਦੀ 'ਚ ਫਰਕ ਹੈ।
ਹਾਂ ਹੀ ਬਹਿ ਬਾਈ
ਜੇ ਮਾਰਦੀ ਹੋਵੇ ਉਹ ਤਾਂ ਜੋੜ ਕੇ ਮਾਰਦੀ ਆ, ਪਰ ਇਹ ਸੀਲ ਫੁੱਲ ਆ, ਗਾਰੰਟੀ ਆ। ਭਾਵੇਂ ਕੋਈ ਅਠਾਰਾਂ ਮੰਨ ਕੇ ਸੌਦਾ ਕਰ ਲੇ, ਭਾਵੇਂ ਵੀਹ ਮੰਨ ਕੇ ਸੌਦਾ ਕਰ ਲੇ, ਕੱਦ ਵੱਡਾ ਹੀ ਆ। ਬਾਕੀ ਲੇਵਾ ਲਾਊ ਬਹੁਤ, ਵਲ ਢਿੱਲਾ ਪਈਆਂ ਬਹੁਤ ਆ, ਦਿਨ ਹਜੇ ਪੰਜ ਕੇ ਨੇ ਲੈ ਜਾਣੇ, ਜਿੱਦਣ ਤਿਆਰ ਹੋ ਜਾਂਦੀ ਆ ਅਮਰੀਕਨ ਵਰਗਾ ਲੇਵਾ ਤਿਆਰ ਕਰਕੇ ਸੂ। ਜੈ ਜਿਹਾ ਮੁੱਲ ਲਾਲੀ।
ਬਾਈ ਮੁੱਲ ਕਰਾਉਣ ਨੂੰ ਭਲਾ ਪੈਂਹਠ ਕਰ ਲਈਏ, ਛਿਆਹਠ ਕਰ ਲਈਏ, ਤਰੇਹਠ ਹਜ਼ਾਰ ਦੀ ਵਹਿੜ ਦੇ ਦਾਂ।
ਮੁੱਲ ਬਾਈ ਕਹਿੰਦਾ ਪੈਂਹਠ ਕਰਾ ਲਓ, ਛਿਆਹਠ ਕਰਾ ਲਓ, ਤਰੇਹਠ ਹਜ਼ਾਰ ਦੀ ਦੇ ਦੇਣੀ ਆ। ਦੁੱਧ ਵੀਹ ਬਾਈ ਕਿਲੋ ਬਾਈ ਦੱਸਦਾ ਪਿਆ ਜੂ, ਤੇ ਫੈਟ ਵੀ ਚੰਗੀ ਆਊ, ਬੰਨ ਧੁੰਨ ਵਾਲੀ ਵੈੜ ਆ। ਜੇ ਇਹਨਾਂ ਦੀ ਫੈਟ ਨਾ ਚੰਗੀ ਆਈ ਫਿਰ ਐਚ ਐਫ ਦੀ ਥੋੜੀ ਆਉਣੀ ਆ। ਤੇ ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ, ਵੀਹ ਕਿਲੋ ਦੁੱਧ ਬਹੁਤ ਹੁੰਦਾ, ਕੱਦ ਵੱਡਾ ਹੀ ਆ, ਮੁੱਲ ਜਾਇਜ਼ ਹੀ ਆ ਤਰੇਹਠ ਹਜ਼ਾਰ। ਦੋ ਨੰਬਰ ਤੇ ਆ ਜਾ।
ਬਾਈ ਰੀਨਾ ਸ਼ਾਹੀ ਵਾਲਾ ਦੂਜੇ ਸੂਏ ਵੈੜ ਸੂੰਦੀ ਆ।
ਹੂੰ
ਪਿਛਲੇ ਸੂਏ ਦਾ ਮਾਲਕ ਨੇ ਉੱਨੀ ਕਿਲੋ ਦੁੱਧ ਦੱਸਿਆ, ਅਠਾਰਾਂ ਉੱਨੀ ਆਪਾਂ ਮੰਨ ਕੇ ਲਈ ਆ, ਭੈਣ ਭਰਾ ਦੀ ਸਾਂਝ ਨਾਲ ਲੈਣ ਬਾਈ।
ਹੂੰ
ਇਹਦੇ ਨਾਲ ਬਾਈ ਜਿਹੜੀ ਆ ਬਿਮਾਰੀ ਆਈ ਸੀ ਲੰਪੀ ਸਕਿਨ, ਉਹਦੇ ਮਾੜੇ ਮਾੜੇ ਦਾਗ ਆ ਬਾਈ, ਦਾਗ ਹੀ ਆ, ਕੋਈ ਜ਼ਖਮ ਹੋਇਆ ਆਪਾਂ ਗਾਂ ਫਰੀ ਦੇ ਦਾਂਗੇ, ਠੀਕ ਆ।
ਉਦੋਂ ਸਮਾਂ ਲੰਘ ਗਿਆ ਹੂੰ
ਦਾਗਾਂ ਦੇ ਚੱਕਰ ਜੀ ਆਪਾਂ ਭੰਨ ਤੋੜ ਕਰਕੇ ਭਾਅ ਨਾਲ ਲਈ ਆ ਇਹ, ਜੇ ਨਹੀਂ ਭਾ ਇਹ ਨਾ ਹੁੰਦੇ ਤਾਂ ਪਝੱਤਰ ਹਜ਼ਾਰ ਦੀ ਸੀ ਬਾਈ।
ਹੂੰ
ਠੰਡੀ ਸੀਲ ਦੀ ਥਣਾਂ ਦੀ ਆਪਣੀ ਇਹਦੀ ਵੀ ਫੁੱਲ ਗਰੰਟੀ ਆ ਬਾਈ।
ਕਿੰਨੇ ਕੁ ਦਿਨ ਲੈ ਜੂ?
ਬਾਈ ਪੰਜ ਚਾਰ ਦਿਨ ਹੀ ਇਹਨੇ ਲੈਣੇ ਆ
ਕਿੰਨਾ ਕੁ ਦੁੱਧ ਪਿਆ ਜੂ?
ਬਾਈ। ਚਾਹੀਦਾ ਅਠਾਰਾਂ ਉੱਨੀ, ਅਠਾਰਾਂ ਉੱਨੀ ਤਾਂ ਆਰਾਮ ਨਾਲ ਚਾਹੀਦਾ, ਬਾਕੀ ਦੁੱਧ ਸੇਵਾ ਨੇ ਦੇਣਾ ਪਸ਼ੂ ਬਾਈ।
ਜਾਇਜ਼ ਆ ਮੁੱਲ, ਜਾਇਜ਼।
ਅੱਜ ਇਹਦੀ ਹਾਂ ਨਾ ਹੀ ਆ, ਜਮਾ ਜਾਇਜ਼ ਵਾਲਾ ਬਾਈ, ਕੋਈ ਸੱਠ ਨਹੀਂ ਕੋਈ ਪੈਂਹਠ ਨਹੀਂ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ ਬਾਈ।
ਦੋਸਤੋ ਪਿੱਛੇ ਜਿਹੜਾ ਮਾੜਾ ਸਮਾਂ, ਮਾੜਾ ਦੌਰ ਆਇਆ ਸੀ ਪਸ਼ੂਆਂ ਤੇ, ਉਹਦੇ 'ਚ ਇਹ ਵੀ ਗਾਂ ਆਈ ਸੀ ਆ, ਤੁਸੀਂ ਦੇਖ ਹੀ ਰਹੇ ਆ, ਧਫੜੀ ਹੈਗੀ ਆ ਇਹ ਤੇ, ਯਾਨੀ ਕਿ ਨਿਸ਼ਾਨ ਆ। ਹੁਣ ਤਾਂ ਚਲੋ ਉਹ ਟਾਈਮ ਹੀ ਲੰਘ ਗਿਆ, ਪੁਰਾਣੀ ਗੱਲ ਆ, ਪਰ ਨਿਸ਼ਾਨ ਹੈਗੇ, ਉਹ ਤੁਹਾਨੂੰ ਬਾਈ ਨੇ ਆਪ ਹੀ ਦੱਸਤਾ। ਨਹੀਂ ਬਾਈ ਕਹਿੰਦਾ ਵਹਿੜ ਆਪਾਂ ਨੂੰ ਵੀ ਵੱਧ ਪੈਸੇ 'ਚ ਮਿਲਣੀ ਸੀ, ਨਿਸ਼ਾਨ ਜੇ ਕਰਕੇ ਆਪਾਂ ਵੀ ਚਾਰ ਪੈਸੇ ਭਾਅ 'ਚ ਲਈ ਆ ਤੇ ਚਾਰ ਪੈਸੇ ਭਾਅ 'ਚ ਹੀ ਦੇ ਦੇਣੀ ਆ। ਪਰ ਹੁਣ ਇਹਦੇ ਵਾਲੇ ਪਾਸੇ ਡਰਨ ਦੀ ਤਾਂ ਲੋੜ ਨਹੀਂ, ਚਲੋ ਨਿਸ਼ਾਨ ਹੈਗੇ, ਹੌਲੀ ਹੌਲੀ ਇਹ ਸਾਫ਼ ਹੋ ਜਾਣੇ ਆ।
ਆ ਬਾਈ ਕੋਈ ਜ਼ਖਮ ਨਹੀਂ
ਕੋਈ ਜੇ ਜ਼ਖਮ ਹੋਵੇ ਕੋਈ ਵੀ ਤੇ ਬਾਈ ਕਹਿੰਦਾ ਦੁੱਗਣੇ ਪੈਸੇ ਦਿਉ, ਉਹ ਤਾਂ ਮੈਨੂੰ ਵੀ ਦਿਸੀ ਜਾਂਦਾ ਸਕਰੀਨ ਤੇ ਹੈ ਨਹੀਂ, ਪਰ ਛਿੰਬ ਜੇ ਜ਼ਰੂਰ ਰਹਿ ਗਿਆ ਦਾਗ ਪੁਰਾਣੇ, ਕਿਉਂਕਿ ਉੱਥੋਂ ਵਾਲ ਝੜ ਗਏ ਆ ਤੇ ਹੌਲੀ ਹੌਲੀ ਸਾਫ਼ ਹੋ ਜਾਣਗੇ।
ਬਾਈ ਨੇ ਐਡੀ ਵੈੜ ਭਲਾ ਅੱਸੀ ਮੰਗ ਕੇ ਪਝੱਤਰ ਜਿਹਨੂੰ ਮਰਜ਼ੀ ਦੇ ਦੇ ਬਾਈ ਆਪਾਂ।
ਦੁੱਧ ਹੂੰ ਦੁੱਧ ਅਠਾਰਾਂ ਉੱਨੀ ਕਿਲੋ ਬਾਈ ਦਾ ਆਸਾ ਖੁੱਲਾ ਪਿਆ ਜੂ। ਇਹ ਵੀ ਚਾਰਾਂ ਪੰਜਾਂ ਦਿਨਾਂ 'ਚ ਸੂਪੂ, ਤਿਆਰੀਆਂ 'ਚ ਹੀ ਆ, ਹੋ ਸਕਦਾ ਪਰਸੋਂ ਨੂੰ ਸੂਪੇ, ਬਾਹਲੇ ਦਿਨ ਲੈਂਦੀ ਨਹੀਂ, ਪਰ ਕੱਦ 'ਚ ਵੱਡੀ ਆ, ਵਜਨ 'ਚ ਵੀ ਫੁੱਲ ਆ। ਤੇ ਬਾਈ ਕਹਿੰਦਾ ਜੇ ਨਾ ਛਿੰਬ ਜੇ ਹੁੰਦੇ ਮੈਨੂੰ ਵੀ ਵੱਧ ਪੈਸਿਆਂ 'ਚ ਮਿਲਣੀ ਸੀ ਤੇ ਮੈਂ ਵੀ ਗਾਂਹ ਵੱਧ ਪੈਸਿਆਂ 'ਚ ਦੇਣੀ ਸੀ। ਹੁਣ ਇਹ ਦੇ ਦੇਣੀ ਆ ਪਚਵੰਜਾ ਹਜ਼ਾਰ ਦੀ। ਇਹ ਇੱਕ ਨੰਬਰ ਨੂੰ ਵੀ ਕੱਦ 'ਚ ਵੱਡੀ ਆ, ਦੋ ਨੰਬਰ ਸਾਹੀਵਾਲ ਨਸਲ ਦੀ ਵੈੜ, ਮੱਝਾਂ ਵਰਗਾ ਸਾਹੀਵਾਲ ਦਾ ਦੁੱਧ ਹੁੰਦਾ, ਸਾਰੇ ਹੀ ਜਾਣਦੇ ਆ। ਜਰਸੀਆਂ ਨਾਲੋਂ ਵੀ ਫੈਟ ਸਾਹੀਵਾਲ ਦੀ ਵੱਧ ਆਉਂਦੀ ਆ। ਚਾਰ ਹੀ ਥਣ, ਪਚਵੰਜਾ ਦੀ ਦੇ ਦੇਣੀ ਆ ਤੇ ਪਚਵੰਜਾ ਦੀ ਕੱਲੀ ਫੰਡਰ ਮੱਝ ਆਉਂਦੀ ਆ, ਪੂਛ ਵਾਲੀ, ਬਿਨਾਂ ਦੁੱਧ ਵਾਲੀ, ਤੇ ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ ਪਿਆਉਣਾ, ਜਮਾਂ ਜਾਇਜ਼ ਮੁੱਲ ਤੇ।
ਬਾ ਪਚਵੰਜਾ ਦੀ ਜੈਸ ਨੂੰ ਹੀ ਆ ਬਾਈ, ਛੋਟ ਛੱਪਾ ਹੀ ਹੋਣਾ, ਆਪਾਂ ਮੁੱਲ ਹੀ ਨਹੀਂ ਵੜਦੇ ਹੁੰਦੇ, ਆਪਣਾ ਲੈਣ ਦੇਣ ਹੀ ਕਿਆ ਹੁੰਦਾ
ਠੀਕ ਆ, ਸਹੀ ਆ। ਪਚਵੰਜਾ ਦੀ ਬਾਈ ਕਹਿੰਦਾ ਦੇਣੀ, ਉਹ ਤੋਂ ਛੋੜ ਕਰੂੰਗਾ, ਛੋੜ ਬੇਫਿਕਰ ਹੋ ਕੇ ਆ ਜਾਓ, ਕਰ ਦੂ ਬਾਈ ਸਾਰੇ ਪਸ਼ੂਆਂ 'ਚ। ਇੱਥੇ ਆ ਜਾ।
ਬਾਈ। ਪਲੂਣ ਵੱਛੀ ਆ, ਦੁੱਧ ਵਾਲੇ ਦੰਦ ਹਜੇ ਸੱਟ ਕੇ ਦੋਨ ਦੇ ਚੱਕਦੀ ਆ, ਤੇ ਠੰਡੀ ਸੀਲ ਵੱਛੀ ਬਾਈ ਇੰਨੀ ਆ ਜਿਵੇਂ ਮਰਜ਼ੀ ਐਂ ਬਹਿ ਜਾ।
ਹੂੰ ਠੀਕ ਆ
ਲੈ
ਦੋਸਤੋ, ਭਾਵੇਂ ਕੋਈ ਸਾਹੀਵਾਲ ਹੋਵੇ, ਭਾਵੇਂ ਕੋਈ ਕ੍ਰੋਸ ਹੋਵੇ, ਪਸ਼ੂ ਸਾਰੇ ਹੀ ਸੀਲ ਸਾਊ ਆ ਬਾਈ ਕੋਲੇ।
ਲੈ ਲੈ
ਪਹਿਲਾ ਸੂਆ, ਖੀਰੀ ਮੰਨਣੀ ਖੀਰੀ ਮੰਨ ਲਓ, ਪਰ ਦੋ ਦੰਦ ਸੱਟ ਕੇ ਦੋਨ ਦੇ ਚੱਕਦੀ ਆ, ਹਜੇ ਚੱਕੇ ਨਹੀਂ, ਕੱਢਣ ਲੱਗੀ ਆ।
ਆਪਾਂ ਵਿਖਾ ਲੈਣੇ ਬਾਈ ਬਸ।
ਬਾਕੀ ਤੁਹਾਨੂੰ ਵਿਖਾ ਹੀ ਦਿੰਨੇ ਆ।
ਲੈ ਬਾਈ,
ਹਾਂ, ਉਹ ਵੇਖ, ਠੀਕ ਹੈ, ਸਿੱਟੇ ਹੀ ਆ ਹਜੇ, ਚੱਕੇ ਨਹੀਂ, ਸਿੱਟੇ ਹੀ ਆ ਹਜੇ ਦੰਦ।
ਹਜੇ ਚੱਕੇ ਨਹੀਂ ਬਾਈ। ਹਾਂ
ਤੇ ਦੋਂਦੀ ਵੀ ਨਹੀਂ ਕਹਿ ਸਕਦੇ ਜੇ ਕਿਹੜਾ ਇਹਨੇ ਚੱਕ ਲਏ, ਪਰ ਚਲੋ ਚੱਕ ਲੂ, ਦੋਂਦੀ ਮੰਨਣੀ ਦੋਂਦੀ ਮੰਨ ਲਓ ਕਿਸੇ ਨੇ, ਜੇ ਦੋਂਦੀ ਮੰਨਣੀ ਤਾਂ।
ਲੈ ਬਤੇ
ਬਹੁਤ ਸੋਹਣਾ ਟੌਪ ਦਾ ਬੱਚਾ ਸਾਹੀਵਾਲ ਨਸਲ ਦਾ, ਪਹਿਲਾ ਸੂਆ।
ਥੋੜਾ ਮੂਰੀ ਦਾ ਕਰਦੀ ਆ, ਉਹਨਾਂ ਦੇ ਖੁੱਲੀ ਛੱਡੀ ਵੀ ਸੀ ਬਾਈ।
ਠੀਕ ਹੈ। ਦੁੱਧ ਕਿੰਨਾ ਕੁ ਪੈ ਲਾਲੀ?
ਬਾਈ ਪਹਿਲੇ ਸੂਏ ਨੂੰ ਚਾਹੀਦਾ ਪੰਦਰਾਂ ਸੋਲਾਂ ਕਿਲੋ, ਕਹਿੰਦਾ ਕੁਛ ਨਹੀਂ, ਠੀਕ ਆ, ਬਾਕੀ ਦੁੱਧ ਦੇਣਾ ਸੇਵਾ ਨਾਲ।
ਹੂੰ, ਸਹੀ ਆ।
ਜੇ ਚੰਗੀ ਸੇਵਾ ਵਾਲੇ ਕੋਲੇ ਉੱਠ ਗਈ, ਹੋ ਸਕਦਾ ਵੱਧ ਹੀ ਪਿਆ ਜੇ ਬਾਈ।
ਦੋਸਤੋ, ਸਾਹੀਵਾਲ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ। ਨਹੀਂ ਆਮ ਕਹਿੰਦੇ ਹੁੰਦੇ ਸਾਹੀਵਾਲ ਗਰਮ ਆ, ਗਰਮ ਹੁੰਦੀ ਆ, ਪਰ ਇਹ ਪੂਰੀ ਸੀਲ ਆ।
ਬਾਈ ਇਹੀ ਰੱਸਾ ਛੱਡ ਕੇ ਬਹਿ ਜਾਂਦੇ ਨਾ,
ਰੱਸਾ ਸੱਟ ਤਾਂ ਤੇ ਮੌਜ ਨਾਲ ਖੜੀ, ਤਾਂ ਤੋਰੀ ਧੱਕਾ ਲਾ ਕੇ ਆਉਂਦੀ ਨਹੀਂ ਸੀ, ਤੇ ਇਹਨੇ ਲੱਤ ਤਾਂ ਕਰਮ ਵਾਲੀ ਨੇ ਕਾਹਦੀ ਮਾਰਨੀ ਆ।
ਉਹਦਾ ਮੜਾ ਕੈਮਰੇ ਡਰੀ ਜਾਂਦੀ, ਤੋਰਾ ਤਾਰਾ ਬਹੁਤ ਚੰਗਾ ਬੈਠਦਾ ਬਾਈ।
ਹੂੰ, ਕੰਬਲਾ ਕੁੰਬਲਾ ਬਹੁਤ ਭਾਰਾ, ਦੁੱਧ ਪਿਆ ਦੇਣਾ ਬਾਈ ਕਹਿੰਦਾ ਚੌਦਾਂ ਪੰਦਰਾਂ ਤਾਂ ਆਰਾਮ ਨਾਲ ਹੀ ਪਿਆ ਜੀ, ਹੋ ਸਕਦਾ ਵੱਧ ਪਿਆ ਜੇ, ਵਜਨ ਵਜਨ ਬਹੁਤ ਹੈ। ਹਿਮਾਚਲ ਵਾਲੀਆਂ ਜਰਸੀਆਂ ਨੂੰ ਦੁੱਗਣਾ ਵਜਨ ਹੈ ਉਹਦਾ।
ਬਾਈ ਉਹ ਕਿੱਥੇ ਰੀਸ ਕਰਨੀ ਆ ਜੀ।
ਹਾਂ, ਉਹ ਤਾਂ ਹੁੰਦੀਆਂ ਨਿੱਕੀਆਂ ਗੋਡੀ ਕੇ ਜਿੱਡੀਆਂ।
ਸਾਹੀਵਾਲ ਬਾਈ ਖੜੀਆਂ ਦਾ ਹਰੇਕ ਕੋਲੇ ਆ, ਪਰ ਇੰਨੀ ਠੰਡੀ ਸੀਲ ਅੱਜ ਤੱਕ ਆਪਣੇ ਕੋਲੇ ਵੀ ਨਹੀਂ ਆਈ ਜਿੰਨੀ ਵਹਿ ਠੰਡੀ ਸੀਲ ਆ।
ਹੂੰ, ਜਾਇਜ਼ ਹੈ ਮੁੱਲ ਵਾਲੀ ਇਹਦਾ,
ਬਾਈ ਮੁੱਲ ਕਰਾਉਣ ਨੂੰ ਕੋਈ ਸੱਠ ਕਰਾ ਲੇ, ਬਾਹਠ ਕਰਾ ਲੇ, ਪਚਵੰਜਾ ਦੀ ਕੋਈ ਐਸ ਨੂੰ ਇਹਦੀ ਆ।
ਜਾਇਜ਼ ਕਹਿੰਦਾ ਮੈਂ ਮੁੱਲ ਕੋਈ ਸੱਠ ਸੱਠ ਕਰਾ ਲੇ, ਬਾਹਠ ਕਰਾ ਲੇ, ਪੈਂਹਠ ਕਰਾ ਲੇ, ਪਚਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਕਰਨੀ ਆ ਇਕੱਲੀ।
ਛੋੜ ਹੀ ਕਰਨੀ ਆ ਸੌ ਕੱਲੀ ਬਾਈ ਇਹ ਚੋਂ।
ਦੁੱਧ ਪੰਦਰਾਂ ਸੋਲਾਂ ਕਿਲੋ ਪਿਆਜੂ, ਪਹਿਲਾ ਸੂਆ, ਦੋਨ ਦੇ ਦੰਦ ਹਜੇ ਚੱਕਰ ਨਹੀਂ ਲੱਗੀ, ਦੋਨ ਦੇ ਦੰਦ ਸਿੱਟੇ ਆ ਇਹਨੇ, ਦੋ ਦੰਦ ਸਿੱਟ ਗਈ ਆ। ਸਾਹੀਵਾਲ ਨਸਲ ਦੀ ਬੰਨ ਧੁੰਨ ਫੁੱਲ ਕੰਬਲੇ ਵਾਲੀ ਜਾਤ ਵਾਲੀ ਵੈੜ, ਪਹਿਲਾ ਸੂਆ। ਜੈ ਜੀ ਭਾ ਪਚਵੰਜਾ ਹਜ਼ਾਰ। ਊਂ ਵੀ ਹੈਗਾ ਵੀ ਟੌਪ ਦਾ ਬੱਚਾ ਸਾਹੀਵਾਲ ਨਸਲ ਦਾ, ਮੋਟਾ ਮੋਟਾ ਥਾਣ ਆ, ਨਹੀਂ ਪਹਿਲਣ ਦਾ ਥਾਣ ਚੁੰਡੀ ਜੀ ਵਾਲਾ ਹੁੰਦਾ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਾਣ ਆ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਵਧੀਆ, ਅੱਠ ਦਸ ਸੂਏ ਕਰਮ ਵਾਲੀ ਦੁੱਧ ਪਿਆਊ, ਕਿਉਂਕਿ ਪਹਿਲੇ ਸੂਏ ਤਾਂ ਹੁਣ ਸੂਣਾ ਇਹਨੇ, ਤੇ ਅੱਠ ਦਸ ਸੂਏ ਵਧੀਆ ਪਿਆ ਦੇਣਾ ਕਰਮ ਵਾਲੀ ਨੇ ਦੁੱਧ ਰੱਜਮਾ। ਹੈ ਵੀ ਨਾ ਹਾਣ ਆ ਤੇ ਹੈ ਵੀ ਸੁਨੱਖੀ ਵੀ ਪੂਰੀ ਆ, ਹਜੇ ਦੋ ਚਾਰ ਦਿਨ ਲੈ ਜੂਗੀ ਆ, ਸਾਰੀ ਵਾਲ ਢਿੱਲ ਕੱਢ ਕੇ ਸੂ, ਦੁੱਧ ਵੀ ਲੇਟ ਵਰਗਾ ਆਊ ਜਮਾ। ਤੇ ਮੱਝ ਲਾਉਂਗੇ ਇੰਨੇ ਦੁੱਧ ਵਾਲੀ ਸਵਾ ਲੱਖ ਦੀ ਆਉਂਦੀ ਆ, ਤੇ ਪਚਵੰਜਾ ਦੀ ਦੇ ਦੇਣੀ ਆ, ਛੋੜ ਛਾਪਾ ਮਾਨਤਾਨ ਹੋ ਜੋ। ਹੈਗੀ ਵੀ ਸੀਲ ਆ, ਸੀਲ ਬਹੁਤ ਘੱਟ ਮਿਲਦੀਆਂ ਸਾਹੀਵਾਲ। ਲਾਸਟ ਤੇ ਆ ਜਾ।
ਬਾਈ ਪਲੂਣ ਵੱਛੀ ਆ, ਵੇਖਣ ਨੂੰ ਲੱਗਦੀ ਆ ਵੀ ਦੂਜੇ ਹੋਊਗੀ, ਸਮੀ ਨਹੀਂ ਘਰੋਂ ਉਹੋ ਜਿਹੇ ਆਈ ਆ ਜਿਹਨਾਂ ਦੀ ਸੇਵਾ ਨਹੀਂ ਹੋਈ।
ਹੂੰ, ਇਹਦਾ ਤੇ ਇਹਦਾ ਕਿੰਨਾ ਫਰਕ ਆ?
ਕਿਵੇਂ ਬਾਈ?
ਕਿਉਂ ਰਾਜੀ ਆ?
ਬਾਈ ਰੌਲਾ ਤਾਂ ਆਹੀ ਆ, ਸੇਵਾ ਦਾ ਫਰਕ ਆ।
ਹਾਂ ਹਾਂ ਹਾਂ,
ਉਹੀ ਆਪਾਂ ਕਹਿੰਦੇ ਆ ਦੁੱਧ ਵੀ ਸੇਵਾ ਨਾਲ ਦੇਣੀ ਆ, ਠੀਕ ਆ। ਇਹਦਾ ਭਾਅ ਵੀ ਉਹੋ ਜਿਹਾ, ਪਹਿਲੇ ਸੂਏ ਵੱਛੀ ਸੂੰਦੀ ਆ, ਠੰਡੀ ਸੀ ਇਹ ਵੀ ਬਹੁਤ ਆ ਬਾਈ।
ਲੈ ਇਹਦੇ ਮਾੜੀ ਜਿਹੀ ਫੋਟ ਆ ਅਹਿਮਦ ਬਾਈ ਇਧਰਲੇ ਪਾਸੇ।
ਸਹੀ ਆ। ਆ ਬਹਿਣੀ ਵਾਲੇ ਪਾਸੇ।
ਹਾਂ, ਪਰ ਉਹਦੇ 'ਚ ਜੇ ਸੁਰਾਖ ਹੋਇਆ ਆਪਾਂ ਗਾਂ ਫ੍ਰੀ ਦੇ ਦਾਂਗੇ, ਗਾਰੰਟੀ ਆ ਬਾਈ।
ਕਿੰਨਾ ਕੁ ਦੁੱਧ ਦੇ ਦੂ?
ਚਾਹੀਦਾ ਤੇਰਾਂ ਚੌਦਾਂ ਕਿਲੋ ਦੇ ਜੇ, ਪੰਦਰਾਂ ਦੇ ਜੇ, ਬਾਕੀ ਦੁੱਧ ਜੇ ਸੇਵਾ ਚੰਗੀ ਕਰਕੇ ਕੋਈ ਫੇਰ ਉਹੀ ਗੱਲ ਆ ਵੀ ਵੱਧ ਦੇ ਜੂਗੀ।
ਹੂੰ, ਸਹੀ ਆ।
ਹਾਂ
ਕਿੰਨੇ ਦੀ?
ਬਾਈ, ਕੋਈ ਪੰਤਾਲੀ ਨਹੀਂ, ਕੋਈ ਚਾਲੀ ਨਹੀਂ, ਉਨਤਾਲੀ ਹਜ਼ਾਰ ਦੀ ਬੈੜ।
ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ। ਆ ਦੋਵਾਂ ਥਣਾਂ ਦੇ ਵਿਚਾਲੇ ਫੋਟ ਆ, ਫੋਟ ਚੱਲਦੀ ਨਹੀਂ ਬਾਈ ਕਹਿੰਦਾ, ਕਿਉਂਕਿ ਮੂੰਹ ਹੀ ਹੈ ਨਹੀਂ। ਜੇ ਉਹਦੇ ਵਿੱਚ ਮੂੰਹ ਹੀ ਹੈ ਨਹੀਂ ਤੇ ਫੇਰ ਚੱਲਣਾ ਕਾਹਦਾ ਉਹਨੇ। ਉਹਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੋਊ। ਬਹਿਣੀ ਵਾਲੇ ਪਾਸੇ ਦੋਵਾਂ ਥਣਾਂ ਦੇ ਵਿਚਾਲੇ ਇੱਕ ਬੁੱਬੀ ਜੀ ਆ, ਉਹਨੇ ਚੱਲਣਾ ਨਹੀਂਗਾ, ਕਿਉਂਕਿ ਬਾਈ ਕਹਿੰਦਾ ਉਹਦੇ 'ਚ ਮੂੰਹ ਹੈ ਨਹੀਂ। ਜੇ ਮੂੰਹ ਹੈ ਨਹੀਂ ਫਿਰ ਧਾਰ ਕਾਹਦੀ ਵੱਜਣੀ ਆ? ਉਹਦੀ ਬਾਈ ਕਹਿੰਦਾ ਆਪਣੀ ਗਾਰੰਟੀ ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ। ਇਹ ਵੀ ਪਹਿਲਣ ਆ, ਤੇ ਇਦੂ ਜਿਹੜੀ ਪਹਿਲਾਂ ਵੱਛੀ ਵਿਖਾਈ ਸੀ ਲਾਲ ਰੰਗ ਦੀ, ਉਹ ਵੀ ਪਹਿਲਣ ਆ। ਉਹ ਰਾਜੀ ਬਹੁਤ ਆ, ਇਹ ਘੱਟ ਗੌਰ ਵਾਲੇ ਘਰੋਂ ਆਈ ਆ। ਤੇ ਇੱਥੇ ਹੀ ਸੂਇਆਂ 'ਚ ਫਰਕ ਪੈ ਜਾਂਦਾ। ਕਈ ਤਾਂ ਜਾਨਵਰ ਦੂਜੇ ਕੁ ਸੂਏ ਵੇਖਣ ਨੂੰ ਲੱਗਦਾ ਹੋਵੇ ਕਿ ਨਹੀਂ ਯਾਰ ਪੰਜਵੇਂ ਸੂਏ ਹੋਊਗੀ, ਤੇ ਕਈ ਵਾਰ ਜਾਨਵਰ ਦੀ ਸੇਵਾ ਇੰਨੀ ਹੁੰਦੀ ਆ, ਉਹ ਦੂਜੇ ਨੂੰ ਵੀ ਪਹਿਲਣਾ ਵਰਗੀ ਲੱਗਦੀ ਆ। ਹੁਣ ਇਹ ਤਾਂ ਉਦਾਂ ਪਤਾ ਲੱਗਦਾ ਕਿ ਪਹਿਲਣ, ਜੇ ਉੱਤੋਂ ਜੇ ਵੇਖ ਲੈ ਫਿਰ ਅਗਲਾ ਕਹੂ ਨਹੀਂ ਯਾਰ ਦੂਜੇ ਸੂਏ ਹੋਊ, ਪਰ ਹੈਗੀ ਪਹਿਲਣ, ਘੱਟ ਗੌਰ ਵਾਲੇ ਘਰੋਂ ਆਈ ਆ। ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ। ਅੱਜ ਦੀ ਵੀਡੀਓ ਦੇ ਵਿੱਚ ਇਹ ਲਾਲੀ ਦੀਆਂ ਚਾਰ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਭਾਅ ਜਾਇਜ਼ ਹੀ ਆ, ਹੈ ਗਰਮੀਆਂ ਦੇ ਤੋਹਫੇ ਹੀ ਆ, ਕਿਉਂਕਿ ਮੱਝ ਮੱਝਾਂ ਵਰਗਾ ਹੀ ਹੋਣਾ। ਮੱਝ ਲਾਉਂਗੇ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ, ਪਰ ਡੇਢ ਡੇਢ ਲੱਖ ਵਾਲੀਆਂ ਮੱਝਾਂ ਦੇ ਬਰੋਬਰ ਦੁੱਧ ਪਿਆ ਦੇਣਾ, ਕਿਉਂਕਿ ਚਾਰ ਨੰਬਰ ਕੱਲੀ ਤੇਰਾਂ ਚੌਦਾਂ ਕਿਲੋ ਦੁੱਧ ਦੇਊਗੀ, ਉਹਦਾ ਮੁੱਲ ਵੀ ਚਾਲੀ ਚੋਂ ਹਜ਼ਾਰ ਛੱਡ ਦੂ, ਉਨਤਾਲੀ ਦੀ ਆ। ਤੇ ਦੂਜੀਆਂ ਦਾ ਸਾਰੀਆਂ ਹੀ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਪਿਆ ਦੇਣਗੀਆਂ। ਪਹਿਲੀਆਂ ਤਾਂ ਬਾਈ ਕਹਿੰਦਾ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਖੁੱਲਾ ਪਿਆ ਜਾਣਗੀਆਂ, ਪੰਦਰਾਂ ਸੋਲਾਂ ਤਾਂ ਵੀ ਖੁੱਲਾ ਪਿਆ ਜੂ। ਬਹੁਤ ਚੰਗੀ ਵੱਛੀ ਆ। ਫੋਨ ਨੰਬਰ ਸਕਰੀਨ ਤੇ ਆ, ਸਸਤੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।